Amritsar ਵਿੱਚ ਕੈਨੇਡਾ ਤੋਂ ਆਏ ਇੱਕ ਸ਼ਰਧਾਲੂ ਦਾ ਪਰਸ ਗੁੰਮ ਹੋ ਗਿਆ ਸੀ, ਜਿਸ ਦੇ ਚੱਲਦੇ ਸ੍ਰੀ ਦਰਬਾਰ ਸਾਹਿਬ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਰਾਹੀਂ ਸ਼ਰਧਾਲੂ ਦਾ ਪਰਸ ਮਿਲ ਗਿਆ। ਇਸ ਮੌਕੇ ਸ਼ਰਧਾਲੂ ਔਰਤ ਨੇ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕੀਤਾ ਹੈ। ਗੱਲਬਾਤ ਕਰਦਿਆਂ ਔਰਤ ਨੇ ਦੱਸਿਆ ਕਿ ਮੈਂ ਕੈਨੇਡਾ ਤੋਂ ਗੁਰੂ ਘਰ 'ਚ ਦਰਸ਼ਨ ਕਰਨ ਲਈ ਆਈ ਸੀ।
ਨਾਮ ਜਸਲੀਨ ਕੌਰ ਹੈ। ਮੈਂ ਕੈਨੇਡਾ ਤੋਂ ਆਈ ਸੀ, ਅ, ਦਰਸ਼ਨ ਕਰਨ ਆਈ ਸੀ ਦਰਬਾਰ ਸਾਹਿਬ। ਰਾਤੀ ਅਸੀਂ ਇੱਕ ਵਜੇ ਦਰਬਾਰ ਸਾਹਿਬ ਦੇ ਅੰਦਰ ਆ ਗਏ ਸੀ। ਬਹੁਤ ਸੋਹਣਾ ਨਜ਼ਾਰਾ ਸੀ। ਬਾਬਾ ਜੀ ਦਾ ਪ੍ਰਕਾਸ਼ ਹੋਇਆ ਸੀ ਸਵਾ ਚਾਰ ਵਜੇ ਦੇ ਕਰੀਬ ਤੇ ਅਸੀਂ ਮੱਥਾ ਟੇਕ ਕੇ ਥੱਲੇ ਆਏ। ਅ, ਸਾਢੇ ਚਾਰ ਤੋਂ ਪੌਣੇ ਪੰਜ ਦੇ ਵਿੱਚ ਮੈਂ ਉੱਧਰੋਂ ਦੀ ਪਿੰਨੀਆਂ ਦਾ ਪ੍ਰਸ਼ਾਦ ਲੈਣ ਵਾਸਤੇ ਗਈ ਤੇ ਮੈਨੂੰ ਲੱਗਦਾ ਮੈਂ ਉੱਥੇ ਹੀ ਗਲਤੀ ਨਾਲ ਆਪਣਾ ਪਰਸ ਛੋੜ ਆਈ। ਪਤਾ ਮੈਨੂੰ ਲੱਗ ਰਾਤੀ ਲੱਗ ਗਿਆ ਸੀ, ਪਰ ਮੈਨੂੰ ਪੂਰਾ ਬਿਲੀਵ ਸੀ ਗੁਰੂ ਘਰ ਹੈ, ਕੁਛ ਰੋਂਗ ਨਹੀਂ ਹੋਣ ਵਾਲਾ। ਸੋ ਮੈਂ ਸਵੇਰੇ ਹੁਣ ਆਈ ਹਾਂ, ਗਿਆਰਾਂ ਵਜੇ ਵੀ ਮੈਂ ਆਈ ਹਾਂ। ਮੈਂ ਲੱਭ ਰਹੀ ਸੀ ਅ, ਜਿੱਥੇ ਮੈਨੂੰ ਲੱਗਦਾ ਸੀ, ਮੈਨੂੰ ਡਾਊਟ ਸੀ ਜਿੱਥੇ ਮੇਰਾ ਹੋਏਗਾ ਪਰਸ। ਉਧਰੋਂ ਦੀ ਫਿਰ ਮੈਂ ਪੁੱਛਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਰੂਮ ਨੰਬਰ ਪੰਜਾਹ ਵਿੱਚ ਇਹ ਜਿਹੜਾ ਸਿਕਿਉਰਿਟੀ ਰੂਮ ਹੈ। This is so amazing. ਬਹੁਤ ਵਧੀਆ ਸੇਵਾ ਕਰ ਰਹੇ ਨੇ ਵੀਰ ਜੀ ਹੋਰੀਂ ਇੱਥੇ। ਮੈਂ ਤੇ ਆ ਕੇ ਥੋੜ੍ਹੀ ਜਿਹੀ ਨਿਸ਼ਾਨੀ ਦੱਸੀ, ਉਹਨਾਂ ਨੇ ਪੂਰਾ ਵੈਰੀਫਾਈਡ ਕਰਕੇ ਮੈਨੂੰ ਮੇਰਾ ਪਰਸ ਮੇਰੀ ਪੂਰੀ ਬਿਲੋਂਗਿੰਗਸ ਨਾਲ ਦਿੱਤਾ। So it's very secure place. ਜੇ ਤੁਹਾਡੀ ਕੋਈ ਚੀਜ਼ ਗੁੰਮਦੀ ਵੀ ਹੈ ਜਾਂ ਤੁਹਾਨੂੰ ਲੱਗਦਾ ਚਲਾ ਗਿਆ, ਕਿਤੇ ਨਹੀਂ ਜਾਂਦਾ। They are very good team. They are working so hard for that and I'm really thankful to all of them. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਠੀਕ ਹੈ, ਠੀਕ ਹੈ ਵੀਰ ਜੀ।
Thank you very much.
ਹੋਰ ਕੁਝ?
Amritsar ਵਿੱਚ ਕੈਨੇਡਾ ਤੋਂ ਆਏ ਇੱਕ ਸ਼ਰਧਾਲੂ ਦਾ ਪਰਸ ਗੁੰਮ ਹੋ ਗਿਆ ਸੀ, ਜਿਸ ਦੇ ਚੱਲਦੇ ਸ੍ਰੀ ਦਰਬਾਰ ਸਾਹਿਬ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਰਾਹੀਂ ਸ਼ਰਧਾਲੂ ਦਾ ਪਰਸ ਮਿਲ ਗਿਆ। ਇਸ ਮੌਕੇ ਸ਼ਰਧਾਲੂ ਔਰਤ ਨੇ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕੀਤਾ ਹੈ। ਗੱਲਬਾਤ ਕਰਦਿਆਂ ਔਰਤ ਨੇ ਦੱਸਿਆ ਕਿ ਮੈਂ ਕੈਨੇਡਾ ਤੋਂ ਗੁਰੂ ਘਰ 'ਚ ਦਰਸ਼ਨ ਕਰਨ ਲਈ ਆਈ ਸੀ।
ਨਾਮ ਜਸਲੀਨ ਕੌਰ ਹੈ। ਮੈਂ ਕੈਨੇਡਾ ਤੋਂ ਆਈ ਸੀ, ਅ, ਦਰਸ਼ਨ ਕਰਨ ਆਈ ਸੀ ਦਰਬਾਰ ਸਾਹਿਬ। ਰਾਤੀ ਅਸੀਂ ਇੱਕ ਵਜੇ ਦਰਬਾਰ ਸਾਹਿਬ ਦੇ ਅੰਦਰ ਆ ਗਏ ਸੀ। ਬਹੁਤ ਸੋਹਣਾ ਨਜ਼ਾਰਾ ਸੀ। ਬਾਬਾ ਜੀ ਦਾ ਪ੍ਰਕਾਸ਼ ਹੋਇਆ ਸੀ ਸਵਾ ਚਾਰ ਵਜੇ ਦੇ ਕਰੀਬ ਤੇ ਅਸੀਂ ਮੱਥਾ ਟੇਕ ਕੇ ਥੱਲੇ ਆਏ। ਅ, ਸਾਢੇ ਚਾਰ ਤੋਂ ਪੌਣੇ ਪੰਜ ਦੇ ਵਿੱਚ ਮੈਂ ਉੱਧਰੋਂ ਦੀ ਪਿੰਨੀਆਂ ਦਾ ਪ੍ਰਸ਼ਾਦ ਲੈਣ ਵਾਸਤੇ ਗਈ ਤੇ ਮੈਨੂੰ ਲੱਗਦਾ ਮੈਂ ਉੱਥੇ ਹੀ ਗਲਤੀ ਨਾਲ ਆਪਣਾ ਪਰਸ ਛੋੜ ਆਈ। ਪਤਾ ਮੈਨੂੰ ਲੱਗ ਰਾਤੀ ਲੱਗ ਗਿਆ ਸੀ, ਪਰ ਮੈਨੂੰ ਪੂਰਾ ਬਿਲੀਵ ਸੀ ਗੁਰੂ ਘਰ ਹੈ, ਕੁਛ ਰੋਂਗ ਨਹੀਂ ਹੋਣ ਵਾਲਾ। ਸੋ ਮੈਂ ਸਵੇਰੇ ਹੁਣ ਆਈ ਹਾਂ, ਗਿਆਰਾਂ ਵਜੇ ਵੀ ਮੈਂ ਆਈ ਹਾਂ। ਮੈਂ ਲੱਭ ਰਹੀ ਸੀ ਅ, ਜਿੱਥੇ ਮੈਨੂੰ ਲੱਗਦਾ ਸੀ, ਮੈਨੂੰ ਡਾਊਟ ਸੀ ਜਿੱਥੇ ਮੇਰਾ ਹੋਏਗਾ ਪਰਸ। ਉਧਰੋਂ ਦੀ ਫਿਰ ਮੈਂ ਪੁੱਛਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਰੂਮ ਨੰਬਰ ਪੰਜਾਹ ਵਿੱਚ ਇਹ ਜਿਹੜਾ ਸਿਕਿਉਰਿਟੀ ਰੂਮ ਹੈ। This is so amazing. ਬਹੁਤ ਵਧੀਆ ਸੇਵਾ ਕਰ ਰਹੇ ਨੇ ਵੀਰ ਜੀ ਹੋਰੀਂ ਇੱਥੇ। ਮੈਂ ਤੇ ਆ ਕੇ ਥੋੜ੍ਹੀ ਜਿਹੀ ਨਿਸ਼ਾਨੀ ਦੱਸੀ, ਉਹਨਾਂ ਨੇ ਪੂਰਾ ਵੈਰੀਫਾਈਡ ਕਰਕੇ ਮੈਨੂੰ ਮੇਰਾ ਪਰਸ ਮੇਰੀ ਪੂਰੀ ਬਿਲੋਂਗਿੰਗਸ ਨਾਲ ਦਿੱਤਾ। So it's very secure place. ਜੇ ਤੁਹਾਡੀ ਕੋਈ ਚੀਜ਼ ਗੁੰਮਦੀ ਵੀ ਹੈ ਜਾਂ ਤੁਹਾਨੂੰ ਲੱਗਦਾ ਚਲਾ ਗਿਆ, ਕਿਤੇ ਨਹੀਂ ਜਾਂਦਾ। They are very good team. They are working so hard for that and I'm really thankful to all of them. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਠੀਕ ਹੈ, ਠੀਕ ਹੈ ਵੀਰ ਜੀ।
Thank you very much.
ਹੋਰ ਕੁਝ?